ਐਸਕੇਐਮ ਦੇ ਲੀਡਰ ਰੁਲਦੂ ਸਿੰਘ ਮਾਨਸਾ ਦੀ ਮੋਗਾ ਮਹਾਪੰਚਾਇਤ 'ਚ ਪਹੁੰਚੇ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੇ ਪੁਰਾਣੇ ਬਿਆਨ ਤੋਂ ਕਿਨਾਰਾ ਕਰ ਲਿਆ। ਉਹ ਬਿਆਨ ਦੋ ਹਜ਼ਾਰ ਚੌਵੀ ਦਾ ਸੀ, ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ। ਇਸ ਗੱਲ ਦਾ ਜ਼ਿਕਰ ਰੁਲਦੂ ਸਿੰਘ ਮਾਨਸਾ ਕਰਦੇ ਹੋਏ ਨਜ਼ਰ ਆਏ। ਰੁਲਦੂ ਸਿੰਘ ਨੇ ਕਿਹਾ ਕਿ ਸਾਲ ਦੇ ਹਾਲਾਤ ਬਦਲ ਚੁੱਕੇ ਨੇ, ਅਸੀਂ ਇਕੱਠੇ ਹਾਂ। ਪਹਿਲਾਂ ਰੁਲਦੂ ਸਿੰਘ ਮਾਨਸਾ ਨੇ ਸ਼ੰਭੂ ਅਤੇ ਖਨੌਰੀ ਮੋਰਚੇ ਨੂੰ ਹਮਾਇਤ ਨਾ ਦੇਣ ਦੀ ਗੱਲ ਆਖੀ ਸੀ। ਰੁਲਦੂ ਸਿੰਘ ਮਾਨਸਾ ਨੇ ਕਿਹਾ ਸੀ ਕਿ Dallewal ਤੇ ਪੰਧੇਰ ਨੇ ਬਿਨਾਂ ਕਿਸੇ ਦੇ ਨਾਲ ਸਲਾਹ ਕੀਤੇ ਮੋਰਚਾ ਲਾ ਲਿਆ ਹੈ ਤੇ ਹੁਣ ਮੋਰਚਾ ਫਸਿਆ ਹੋਇਆ ਹੈ। ਇਸ ਕਰਕੇ ਸਰਵਨ ਸਿੰਘ ਪੰਧੇਰ ਦੇ ਵੱਲੋਂ ਜੋ ਸਮਰਥਨ ਦੀ ਗੱਲ ਕੀਤੀ ਗਈ ਸੀ, ਲੈਟਰ ਜੋ ਹੈ ਉਹ ਲਿਖਿਆ ਗਿਆ ਸੀ। ਤੇ ਅੱਜ ਸਾਡੇ ਸਹਿਯੋਗੀ ਦੇ ਵੱਲੋਂ ਰੁਲਦੂ ਸਿੰਘ ਮਾਨਸਾ ਨੂੰ ਜਦੋਂ ਸਵਾਲ ਪੁੱਛਿਆ ਗਿਆ, ਉਹ ਬਿਆਨ ਦੋ ਹਜ਼ਾਰ ਚੌਵੀ ਦਾ ਸੀ ਤੇ ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ। ਇਸ ਗੱਲ ਦਾ ਜ਼ਿਕਰ ਰੁਲਦੂ ਸਿੰਘ ਮਾਨਸਾ ਦੇ ਵੱਲੋਂ ਕੀਤਾ ਗਿਆ ਕਿ ਸਾਲ ਦੇ ਹਾਲਾਤ ਬਦਲ ਚੁੱਕੇ ਨੇ, ਅਸੀਂ ਹੁਣ ਇਕੱਠੇ ਹਾਂ।
ਗੱਲ ਹੈ ਵੀ ਚੰਗੀ ਹੈ ਪਹਿਲ ਕਦਮੀ, ਚਿੱਠੀ ਲਿਖਣੀ ਕੋਈ ਮਾੜੀ ਚੀਜ਼ ਨਹੀਂ ਹੁੰਦੀ, ਪਰ ਜੇ ਦੋਨੇ ਲੀਡਰ ਸਾਈਨ ਕਰਦੇ ਉਹ ਬਿਹਤਰ ਹੁੰਦਾ। ਮੈਨੂੰ ਪਤਾ ਲੱਗਿਆ ਇਕੱਲੇ ਪੰਧੇਰ ਦੇ ਸਾਈਨ ਨੇ, ਮਤਲਬ Dallewal ਦੇ ਸਾਈਨ ਨਹੀਂ ਹੈਗੇ। ਮੈਂ ਰਾਤ ਮੇਰੀ ਪੰਧੇਰ ਨਾਲ ਵੀ ਗੱਲਬਾਤ ਹੋਈ ਹੈ, ਮੈਂ ਕਿਹਾ ਵੀ ਭੁੱਲਿਆ ਨਾ ਜਾਣੋ ਜਿਹੜਾ ਘਰੇ ਆ ਗਿਆ। ਡੱਲੇ ਪੰਧੇਰ ਸਾਹਿਬ ਅੱਜ ਤੱਕ ਪੰਜਾਬ 'ਚ ਲੜਿਆ, ਕਦੋਂ ਵੀ ਲੜਿਆ, ਸਾਡੇ ਨਾਲ ਰਲ ਕੇ ਕਦੇ ਵੀ ਨਹੀਂ ਲੜਿਆ। ਉਹਨੇ ਆਡੀ ਆਪਣੀ ਜਥੇਬੰਦੀ ਰੱਖੀ ਹੈ, ਆਡੀ ਉਹਨੇ ਮੋਰਚੇ ਲਾਏ ਨੇ। ਦਿੱਲੀ ਵੀ ਸਾਤੋਂ ਗਾਹਾਂ ਜਾ ਕੇ ਬੈਠਾ ਸੀਗਾ, ਸਮਝ ਲੈ। ਜਾਂ ਤਾਂ ਉਹ ਏਕਤਾ ਉਹਦੇ ਦਾ ਚਾਹੁੰਦਾ ਵਿੱਚ ਰਲਦਾ ਬਹਾਉਂਦਾ। ਚੱਲ ਹੁਣ ਕਿਹੜੀਆਂ ਗੱਲਾਂ ਤੋਂ ਸਾਨੂੰ ਸਾਦਾ ਹੈ ਕਿ ਅੰਦੋਲਨ ਫਸ ਗਿਆ, ਕੀ ਅੰਦੋਲਨ ਜਿੱਤਿਆ ਨਹੀਂ ਜਾ ਸਕਦਾ, ਤਾਂ ਕਰਕੇ ਹੈ। ਪਰ ਅਜੇ ਚਿੱਠੀ ਕੱਢਤੀ ਨਾ ਤਾਂ ਮੈਂ ਹਜੇ ਕਹਾਂ ਵੀ ਅਸੀਂ ਜਾਂਦੇ ਨਹੀਂ, ਨਾ ਕਹਾਂ ਜਾਵਾਂਗੇ। ਮੇਰੀ ਰਾਏ ਹੋਊਗੀ ਉੱਥੇ ਵੀ ਦੋਨਾਂ ਲੀਡਰਾਂ ਦੇ ਸਾਈਨ ਹੋਣੇ ਚਾਹੀਦੇ ਨੇ। ਜੇ ਇੱਕ ਧੜਾ ਸਾਨੂੰ ਚਾਹੁੰਦਾ ਵੀ ਉੱਥੇ ਆ ਜਾਓ, ਇੱਕ ਕਹਿੰਦਾ ਨਹੀਂ ਆਉਣਾ, ਫਿਰ ਅਸੀਂ ਉਹ ਕਹੇ ਵੀ ਤੁਸੀਂ ਆਪਦੇ ਆਪ ਆ ਕੇ ਕਿਉਂ ਆਏ ਹੋਗੇ। ਹੁਣ ਬਹੁਤੇ ਲੋਕ ਕਹਿੰਦੇ ਇੱਥੇ ਚਿੱਠੀਆਂ ਦੀ ਲੋੜ ਨਹੀਂ ਹੁੰਦੀ, ਇੱਥੇ ਤਾਂ ਆਪੇ ਆ ਜਾਣੇ, ਆਪੇ ਤਾਂ ਲੋਕ ਆਉਂਦੇ ਹੁੰਦੇ ਨੇ। ਜਿਹੜੇ ਲੜਨ ਵਾਲੇ ਲੀਡਰ ਹੁੰਦੇ ਨੇ ਉਹ ਤਾਂ ਵਿਚਾਰ ਬਣਾਉਂਦੇ ਨੇ, ਸਮਝਦੇ ਨੇ, ਸੋਚਦੇ ਨੇ, ਫਿਰ ਬਹਿ ਕੇ ਮੀਟਿੰਗਾਂ ਕਰਦੇ ਨੇ, ਰਾਇਆਂ ਕਰਦੇ ਨੇ, ਫਿਰ ਮੋਰਚੇ ਦੇ ਵਿੱਚ ਰਲਦੇ ਹੁੰਦੇ ਨੇਗੇ। ਇਹ ਦੋ ਬੰਦਿਆਂ ਨੇ ਜਾ ਕੇ ਮੋਰਚਾ ਲਾ ਲਿਆ, ਇੱਕ ਮਰਨ ਵਾਸਤੇ ਬਹਿ ਗਿਆ, ਇੱਕ ਇੱਕ ਸੌ ਸੌ ਜਥਾ ਬੰਦੇ ਦਾ ਉੱਥੇ ਤੁਰਦਾ, ਮਜੀਬ ਬਣਾ ਕੇ ਤੁਰਦਾ, ਅੰਦੋਲਨ ਫਸ ਗਿਆ। ਇਹ ਗੱਲ ਹੈ।
ਦਿੱਤਾ ਸੀ Dallewal ਸਾਹਿਬ ਹੋਰਾਂ ਨੂੰ ਲੈ ਕੇ, ਉਹਨਾਂ ਦੇ ਧਰਨੇ ਨੂੰ ਲੈ ਕੇ, ਮਰਨ ਵਰਤ ਨੂੰ ਲੈ ਕੇ।
ਉਹ ਪਿਛਲੀਆਂ ਗੱਲਾਂ ਨੇਗੀਆਂ, ਅੱਜ ਸਮਾਂ ਬਦਲਿਆ ਹੋਇਆ। ਉਹ ਦੋ ਹਜ਼ਾਰ ਚੌਵੀ ਦੀਆਂ ਗੱਲਾਂ ਨੇ, ਅੱਜ ਦੋ ਹਜ਼ਾਰ ਪੱਚੀ ਹੈ, ਬਦਲਿਆ ਹੋਇਆ ਸਮਾਂ। ਅੱਜ ਉਹ ਗੱਲਾਂ ਕਰਨ ਦਾ ਸਮਾਂ ਨਹੀਂ ਹੈਗਾ।
ਅੱਛਾ, ਤੁਹਾਨੂੰ ਵੈਸੇ ਉਸ ਬਿਆਨ ਤੇ ਪਛਤਾਵਾ ਹੈ ਕਿ ਨਹੀਂ ਦੇਣਾ ਚਾਹੀਦਾ ਸੀ?
ਨਹੀਂ ਨਹੀਂ, ਕੋ- ਕੋਈ ਪ- ਪਛਤਾਵਾ ਨਹੀਂ, ਕੁਛ ਨਹੀਂ ਗੱਲ ਹੈਗੀ। ਮਤਲਬ ਸਾਨੂੰ ਲੜਨਾ ਚਾਹੀਦਾ, ਇਹੀ ਹੈ।
ਤੁਹਾਨੂੰ ਲੱਗਦਾ ਕਿ ਇਕਜੁੱਟ ਹੋਣਾ ਚਾਹੀਦਾ?
ਹਾਂ, ਇੱਕ ਹਾਂ ਇੱਕ ਤਾਂ ਹੋਣੀ ਚਾਹੀਦੀ ਹੈ। ਉਹ ਮੈਂ ਉਹ ਟੋਹਾਣਾ ਰੈਲੀ ਮੈਂ ਜ਼ੋਰ ਦੇ ਕੇ ਕਹਿ ਕੇ ਆ ਵੀ ਇੱਕ ਤਾਂ ਹੋਣੀ ਚਾਹੀਦੀ ਹੈ।
ਅੱਛਾ, ਇਕਜੁੱਟ ਹੋਣਾ ਚਾਹੀਦਾ, ਪਰ ਫਿਰ ਉਹ ਜਿਹੜਾ ਬਿਆਨ ਸੀ ਨਾ ਜੀ, ਕਿਤੇ ਨਾ ਕਿਤੇ ਉਹਨੂੰ ਲੈ ਕੇ ਤੁਹਾਡੇ ਤੇ ਸਵਾਲ ਵੀ ਬੜੇ ਉੱਠੇ, ਤੇ ਇਸ ਕਰਕੇ ਮੈਂ ਕਲੀਅਰ ਕਰਨਾ ਚਾਹਣਾ, ਉਸ ਬਿਆਨ ਤੇ ਸਟੈਂਡ ਤਾਂ ਨਹੀਂ ਕਰਦੇ ਕਿ ਕਰਦੇ ਹੋ?
ਹਰ ਵਕਤ ਸਥਿਤੀਆਂ ਬਦਲਦੀਆਂ ਰਹਿੰਦੀਆਂ ਹੁੰਦੀਆਂ ਨੇ, ਅੰਦੋਲਨ ਦੀਆਂ ਵੀ ਤੇ ਲੀਡਰਾਂ ਦੀਆਂ ਵੀ।
ਜੀ। ਤਾਂ ਅੱਜ Dallewal ਸਾਹਿਬ ਨੂੰ ਲੈ ਕੇ ਕੀ ਵਿਚਾਰ ਨੇ ਮਨ 'ਚ?
ਹਾਂਜੀ। ਨਹੀਂ, ਆ ਐਲਾਨ ਕਰਾਂਗੇ ਉਸ ਤਰ੍ਹਾਂ ਵੀ ਕੀ ਐਲਾਨ ਕਰਨਾ, ਐਲਾਨ ਕਰਾਂਗੇ।
Dallewal ਸਾਹਿਬ ਦੇ ਨਾਲ ਹੋ?
ਇਕੱਠ ਸੰਘਰਸ਼ ਉਹ ਲੜਦੇ ਆ, ਸੰਘਰਸ਼ ਅਸੀਂ ਲੜਦੇ ਆ, ਇਕੱਠੇ ਆ, ਅੱਡ ਕਦੋਂ ਅਸੀਂ? ਉਹ ਮੈਦਾਨ 'ਚ ਨੇ, ਅਸੀਂ ਮੈਦਾਨ 'ਚ।